ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇਹ ਵੀਡੀਓ ਥੋੜੀ ਅਲੱਗ ਹੋਣ ਵਾਲੀ ਹੈ, ਕਿਉਂਕਿ ਜਿੱਥੇ ਅਸੀਂ ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕਾਂ ਤੇ ਅਦਾਕਾਰਾਂ ਦਾ ਜੀਵਨ ਸਫ਼ਰ ਬਾਰੇ ਜਾਣਕਾਰੀ ਦਿੰਨੇ ਆ, ਅੱਜ ਉਹਨਾਂ ਕਲਾਕਾਰਾਂ ਨੂੰ ਦੁਨੀਆ ਸਾਹਮਣੇ ਪੇਸ਼ ਕਰਨ ਵਾਲੇ ਪੰਜਾਬ ਦੇ ਸਭ ਤੋਂ ਪਹਿਲੇ ਅਦਾਰੇ ਬਾਰੇ ਗੱਲ ਕਰਾਂਗੇ, ਜੋ ਕਿ ਹੈ ਦੂਰਦਰਸ਼ਨ ਕੇਂਦਰ ਜਲੰਧਰ। ਦੂਰਦਰਸ਼ਨ ਕੇਂਦਰ ਦੀ ਸਥਾਪਨਾ ਸਭ ਤੋਂ ਪਹਿਲਾਂ ਤੇਈ ਸਤੰਬਰ ਉੱਨੀ ਸੌ ਤਿਹੱਤਰ ਨੂੰ ਅੰਮ੍ਰਿਤਸਰ ਵਿਖੇ ਕੀਤੀ ਗਈ ਸੀ, ਪਰ ਫਿਰ Information and Broadcasting Minister I K Gujral ਦੇ ਯਤਨਾਂ ਸਦਕਾ ਜਲੰਧਰ ਸ਼ਿਫਟ ਕਰ ਦਿੱਤਾ ਗਿਆ ਤੇ ਦੂਰਦਰਸ਼ਨ ਕੇਂਦਰ ਜਲੰਧਰ ਦਾ ਉਦਘਾਟਨ ਤੇਰਾਂ ਅਪ੍ਰੈਲ ਉੱਨੀ ਸੌ ਉਨਾਸੀ ਨੂੰ ਹੋਇਆ। ਸ਼ੁਰੂ ਵਿੱਚ ਸੰਚਾਰ ਦਿਨ ਦੇ ਕੁਝ ਘੰਟਿਆਂ ਲਈ ਹੀ ਹੁੰਦਾ ਸੀ ਤੇ ਪੰਜਾਬੀ ਤੋਂ ਇਲਾਵਾ ਹਿੰਦੀ ਤੇ ਉਰਦੂ ਵਿੱਚ ਵੀ ਟੈਲੀਕਾਸਟ ਕੀਤਾ ਜਾਂਦਾ ਸੀ। ਜਿਵੇਂ ਕਿ ਉਸ ਸਮੇਂ ਗਵਾਂਢੀ ਰਾਜ ਹਰਿਆਣਾ ਤੇ ਹਿਮਾਚਲ ਵਿਖੇ ਸੰਚਾਰ ਦੀ ਕੋਈ ਫੈਸਿਲਿਟੀ ਨਹੀਂ ਸੀ, ਤਾਂ ਹਰਿਆਣਵੀ ਤੇ ਹਿਮਾਚਲੀ ਭਾਸ਼ਾਵਾਂ ਵਿੱਚ ਵੀ ਪ੍ਰੋਗਰਾਮ ਟੈਲੀਕਾਸਟ ਕੀਤੇ ਜਾਂਦੇ ਸੀ। ਸਮੇਂ ਦੇ ਨਾਲ ਰੀਜਨਲ ਲੈਂਗੁਏਜ ਸੈਟੇਲਾਈਟ ਸਰਵਿਸਿਜ਼ ਦੀ ਸ਼ੁਰੂਆਤ ਹੋਈ ਤਾਂ ਉੱਨੀ ਸੌ ਅਠਾਨਵੇਂ ਵਿੱਚ ਡੀਡੀ ਪੰਜਾਬੀ ਹੋਂਦ ਵਿੱਚ ਆਇਆ, ਜਿਹਦੇ ਲਈ ਸਵਾ ਅੱਠ ਕਰੋੜ ਦੀ ਲਾਗਤ ਨਾਲ ਤਿਆਰ ਹੋਏ ਸੈਟੇਲਾਈਟ ਅਰਥ ਸਟੇਸ਼ਨ ਦਾ ਉਦਘਾਟਨ ਸੱਤ ਅਗਸਤ ਉੱਨੀ ਸੌ ਅਠਾਨਵੇਂ ਨੂੰ ਕੀਤਾ ਗਿਆ, ਜਿਹਦੇ ਨਾਲ ਡੀਡੀ ਪੰਜਾਬੀ ਤੇ ਆਉਣ ਵਾਲੇ ਪ੍ਰੋਗਰਾਮ ਪਾਕਿਸਤਾਨ, ਅਫਗਾਨਿਸਤਾਨ, ਓਮਾਨ, ਕਤਰ ਤੇ ਨੇਪਾਲ ਵਿਖੇ ਵੀ ਵੇਖੇ ਜਾ ਸਕਦੇ ਸੀ। ਡੀਡੀ ਪੰਜਾਬੀ ਚੈਨਲ ਦੇ ਲਾਂਚ ਹੋਣ ਤੋਂ ਦੋ ਸਾਲ ਬਾਅਦ ਹੀ ਪ੍ਰਸਾਰਣ ਚੌਵੀ ਘੰਟੇ ਹੋਣ ਲੱਗਾ, ਜੋ ਪੰਜਾਬੀ ਨੂੰ ਪਿਆਰ ਕਰਨ ਵਾਲਿਆਂ ਲਈ ਕਾਫੀ ਖੁਸ਼ੀ ਵਾਲੀ ਗੱਲ ਸੀ। ਦੂਰਦਰਸ਼ਨ ਕੇਂਦਰ ਜਲੰਧਰ ਹੁਣ ਤੱਕ ਆਲਮੋਸਟ ਹਰ ਤਰ੍ਹਾਂ ਦੇ ਪ੍ਰੋਗਰਾਮ ਪ੍ਰੋਡਿਊਸ ਕਰ ਚੁੱਕਾ ਹੈ, ਜਿਨ੍ਹਾਂ ਵਿੱਚ ਲਫਾਫੀ ਤੇ ਪਰਛਾਵੇਂ ਵਰਗੇ ਅਨੇਕਾਂ ਹਿੱਟ ਸੀਰੀਅਲ, ਡਾਕੂਮੈਂਟਰੀਜ਼, ਲਿਸ਼ਕਾਰਾ ਤੇ ਚਿੱਤਰਹਾਰ ਵਰਗੇ ਮਿਊਜ਼ੀਕਲ ਸ਼ੋਅ, ਰਿਐਲਿਟੀ ਸ਼ੋਅ ਤੇ ਹਰ ਰੋਜ਼ ਤਾਜ਼ਾ ਖਬਰਾਂ ਵੀ ਸਵੇਰੇ ਸ਼ਾਮ ਪੰਜਾਬੀਆਂ ਨੂੰ ਦੇਸ਼ ਵਿਦੇਸ਼ ਵਿੱਚ ਵਾਪਰਨ ਵਾਲੀਆਂ ਚੰਗੀਆਂ ਮਾੜੀਆਂ ਘਟਨਾਵਾਂ ਤੋਂ ਜਾਗਰੂਕ ਕਰਦੀਆਂ ਰਹੀਆਂ। ਇਸ ਤੋਂ ਇਲਾਵਾ ਹੈਲਥ, ਐਗਰੀਕਲਚਰ ਤੇ ਸਮਾਜਿਕ ਵਿਸ਼ਿਆਂ ਨੂੰ ਬੜੇ ਬਿਹਤਰੀਨ ਤਰੀਕੇ ਨਾਲ ਪੇਸ਼ ਕੀਤਾ ਗਿਆ ਤੇ ਇਹੀ ਸਭ ਕਾਰਨ ਰਹੇ ਕਿ ਅੱਜ ਦੇ ਸਮੇਂ ਵਿੱਚ ਹਜ਼ਾਰਾਂ ਚੈਨਲ ਹੋਣ ਦੇ ਬਾਵਜੂਦ ਵੀ ਅਜੇ ਡੀਡੀ ਪੰਜਾਬੀ ਵੇਖਣ ਵਾਲਿਆਂ ਦੀ ਗਿਣਤੀ ਖਾਸ ਘੱਟ ਨਹੀਂ ਹੋਈ। ਜਲੰਧਰ ਦੂਰਦਰਸ਼ਨ ਨੇ ਅਨੇਕਾਂ ਗਾਇਕ ਤੇ ਅਦਾਕਾਰ ਬਣਾਉਣ ਵਿੱਚ ਵੱਡਾ ਯੋਗਦਾਨ ਪਾਇਆ ਤੇ ਬਦਲੇ ਵਿੱਚ ਇਹਨਾਂ ਕਲਾਕਾਰਾਂ ਦਾ ਵੀ ਚੈਨਲ ਨੂੰ ਕਾਮਯਾਬ ਬਣਾਉਣ ਵਿੱਚ ਯੋਗਦਾਨ ਕੋਈ ਘੱਟ ਨਹੀਂ ਰਿਹਾ। ਗੁਰਦਾਸ ਮਾਨ, ਮਲਕੀਤ ਸਿੰਘ, ਹੰਸਰਾਜ ਹੰਸ, ਜਸਪਾਲ ਭੱਟੀ, ਅਮਨ ਨੂਰੀ ਵਰਗੇ ਅਣਗਿਣਤ ਕਲਾਕਾਰਾਂ ਦੇ ਕੈਰੀਅਰ ਦੀ ਸ਼ੁਰੂਆਤ ਦੂਰਦਰਸ਼ਨ ਤੋਂ ਹੀ ਹੋਈ, ਜਾਂ ਕਹਿ ਲਈਏ ਕਿ ਇਸ ਚੈਨਲ ਨੇ ਹੀ ਇਹਨਾਂ ਕਲਾਕਾਰਾਂ ਨੂੰ ਲੋਕਾਂ ਤੱਕ ਪਹੁੰਚਣ ਲਈ ਇੱਕ ਮਾਧਿਅਮ ਦਿੱਤਾ। ਇਸ ਦੇ ਨਾਲ ਹੀ ਜਲੰਧਰ ਕੇਂਦਰ ਦੁਆਰਾ ਬਣਾਏ ਗਏ ਪ੍ਰੋਗਰਾਮ ਸਾਲ ਦਰ ਸਾਲ ਕਈ ਅਵਾਰਡ ਵੀ ਜਿੱਤ ਚੁੱਕੇ ਨੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਤੇ ਆਪਣੇ ਆਪਣੇ ਸ਼ਹਿਰ ਦਾ ਨਾਮ ਕਮੈਂਟ ਬਾਕਸ 'ਚ ਜ਼ਰੂਰ ਲਿਖਣਾ ਜੀ।